Saadi Kheti YouTube channel ਤੇ ਆਪ ਸਭ ਦਾ ਸਵਾਗਤ। ਮੈਂ ਹਾਂ ਸਰਬਜੀਤ ਸਿੰਘ ਤੇ ਅੱਜ ਹੈ ਚਾਰ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਸਾਡੀ ਖੇਤੀ ਗਤੀਵਿਧੀ ਦੇ ਵਿੱਚ ਜੋ ਸਰ੍ਹੋਂ ਆਪਾਂ ਪੀਲੀ ਲਾਈ ਸੀ, ਉਹਦੇ ਵਿੱਚ ਕੁਝ ਖਾਲੀ ਥਾਵਾਂ ਰਹਿ ਗਈਆਂ ਸਨ ਕਿਸੇ ਵਜ੍ਹਾ ਕਰਕੇ, ਉਹਨਾਂ ਨੂੰ ਭਰਿਆ ਜਾ ਰਿਹਾ ਹੈ। ਤਾਂ ਇਹ ਸਰ੍ਹੋਂ ਦੀ ਉਮਰ ਅੱਜ ਲਗਭਗ ਪੈਂਤੀ ਛੱਤੀ ਦਿਨ ਦੀ ਹੋਈ ਹੈ। ਤਾਂ ਆਪਣੀ ਟੀਮ ਦੇ ਮੈਂਬਰ ਸੰਘਣੇ ਥਾਂ ਤੋਂ ਸਰ੍ਹੋਂ ਪੁੱਟ ਕੇ ਵਿਰਲੇ ਥਾਵਾਂ ਵਿੱਚ ਭਰ ਰਹੇ ਹੈ ਤੇ ਨਾਲ ਦੀ ਨਾਲ ਹੀ ਮਗਰ ਦੀ ਮਗਰ ਪਾਣੀ ਲਾਇਆ ਜਾ ਰਿਹਾ ਹੈ। ਇਹਦੇ ਵਿੱਚ ਆਪਾਂ ਇੱਕ ਵਾਰ ਯੂਰੀਆ ਦੋ ਤਿੰਨ ਦਿਨ ਪਹਿਲਾਂ ਪਾਤੀ ਸੀ ਤੇ ਹੁਣ ਪਾਣੀ ਲੱਗ ਰਿਹਾ ਹੈ। ਪਾਣੀ ਤੋਂ ਬਾਅਦ ਇੱਕ ਯੂਰੀਆ ਆਪਾਂ ਇਹਨੂੰ ਫਿਰ ਪਾ ਦਿਆਂਗੇ। ਇਹ ਜਿਹੜੀ ਆਪਾਂ ਖਾਲੀ ਥਾਵਾਂ ਭਰ ਰਹੇ ਹਾਂ ਬੂਟੇ ਵਿੱਚੋਂ ਪੱਟ ਕੇ, ਇਹਦੇ ਨਤੀਜੇ ਕਿਸ ਤਰ੍ਹਾਂ ਆਉਂਦੇ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਜਦੋਂ ਇਹ ਚੰਗੀ ਤਰ੍ਹਾਂ ਚੱਲ ਪਏ ਉਦੋਂ ਇਹਦੇ ਤੇ ਆਪਾਂ ਫਿਰ ਵਿਚਾਰ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।